ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel Sran family ਦੇ ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਤੰਦਰੁਸਤ ਹੋ? ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਭ ਦੇ ਘਰ ਪਰਿਵਾਰ ਖੁਸ਼ੀਆਂ ਖੇੜੇ ਆਉਣ। ਅੱਜ ਦਾ ਬਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ। ਵੀਡੀਓ ਸਟਾਰਟ ਕਰੀਏ। ਵੀਡੀਓ ਸਟਾਰਟ ਕਰੀ ਆਪਾਂ ਪੌਣੇ ਚਾਰ ਵਜੇ, ਪੌਣੇ ਚਾਰ ਦਾ ਟਾਈਮ ਹੋ ਗਿਆ ਅੱਜ। ਸਵੇਰੇ ਕੰਮ ਸੀਗਾ ਜ਼ਿਆਦਾ, ਕੁਛ ਥੋੜ੍ਹੀ ਜਿਹੀ ਤਬੀਅਤ ਖਰਾਬ ਸੀ, ਉਹਦੇ ਕਰਕੇ ਵੀਡੀਓ ਸਵੇਰੇ ਸ਼ੁਰੂ ਨਹੀਂ ਹੋਈ ਜੀ। ਆਪਾਂ ਹੁਣ ਸ਼ੁਰੂ ਕਰਨ ਲੱਗੇ ਆਂਗੇ। ਜੇਕਰ ਤੁਸੀਂ ਮੇਰੀ ਵੀਡੀਓ ਤੇ ਪਹਿਲੀ ਵਾਰ ਹੋ, ਮੇਰੇ ਚੈਨਲ ਤੇ ਪਹਿਲੀ ਵਾਰ ਹੋ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀ ਆ। ਤੇ ਅੱਜ ਤਰੀਕ ਹੋ ਗਈ ਤੇਈ, ਦਿਨ ਹੈਗਾ ਸੈਟਰਡੇ ਦਾ ਤੇ ਟਾਈਮ ਹੋ ਗਿਆ ਪੌਣੇ ਚਾਰ ਵਜੇ ਦਾ। ਤੇ ਆਪਾਂ ਕੰਮ ਕੁਮ ਨਿਬੇੜ ਲਿਆ ਸੀਗਾ ਤੇ ਨਹਾ ਲਏ ਤੇ ਹੁਣ ਆਪਾਂ ਚਾਹ ਧਰੀ ਹੈਗੀ, ਕਿਉਂਕਿ ਸਕੂਲੋਂ ਉੱਤਮ ਦੇ ਆਉਣ ਦਾ ਵੀ ਟਾਈਮ ਹੋ ਗਿਆ। ਤੇ ਆਪਾਂ ਹੁਣ ਚਾਹ ਧਰੀ ਹੈ, ਚਾਹ ਪੀਵਾਂਗੇ, ਉੱਤਮ ਆਉਣ ਵਾਲੀ ਹੈ ਬਸ। ਤੇ ਪੌਣੇ ਚਾਰ ਤੋਂ ਉੱਤੇ ਆਉਂਦਾ ਹੁੰਦਾ, ਪੰਜ ਦਸ ਮਿੰਟ ਉੱਤੇ ਹੋ ਜਾਂਦੇ ਆ ਜਦੋਂ ਫਿਰ ਆਉਂਦਾ ਉਹ ਸਕੂਲ ਤੋਂ।
ਦੋ ਡੱਬੀਆਂ ਪੌਪਕੌਰਨ।
ਕਿੰਨੀਆਂ ਡੱਬੀਆਂ?
ਦੋ ਦੋ ਡੱਬੀਆਂ।
ਦੋ ਡੱਬੀਆਂ
ਪੁੜੀਆਂ ਹੀ ਇੰਨੀਆਂ ਕੁ।
ਪੌਪਕੌਰਨ?
ਹਾਂ।
ਚੱਲ ਮੈਂ ਦੇਖਦੀ ਹਾਂ, ਬਣਾ ਦਿੰਦੀ ਹਾਂ।
ਬਣਾ ਲਓ।
ਬਣਾ ਦਿੰਦੀ ਹਾਂ।
ਚਾਹ ਖਾਊਂਗਾ।
ਆਪਾਂ ਬਣਾਉਂਦੇ ਆ ਉੱਤਮ ਵਾਸਤੇ ਪੌਪਕੌਰਨ। ਇਹ ਪੌਪਕੌਰਨ ਵਾਲੇ ਨੇਗੇ ਪਾਊਚ ਜੇ, ਇਹ ਨਾ ਦੀਦੀ ਬਾਹਰੋਂ ਲੈ ਕੇ ਆਏ ਸੀਗੇ ਤੇ ਇਹਦੇ ਵਿੱਚ ਸਾਰਾ ਉਹ ਹੁੰਦਾ ਗਾ, ਵਿੱਚ ਹੀ ਸਾਰਾ ਕੁਝ ਹੁੰਦਾ, ਕੁਛ ਪਾਉਣ ਦੀ ਐਕਸਟਰਾ ਚੀਜ਼ ਲੋੜ ਨਹੀਂ ਪੈਂਦੀ ਹੈਗੀ। ਇਹਨੂੰ ਆਪਾਂ ਓਪਨ ਕਰਦੇ ਹਾਂ। ਆਦੇ ਇਹ ਐਦਾਂ ਨਾ ਐਦਾਂ ਨਿਕਲਿਆ ਹੁੰਦਾ ਵਿੱਚੋਂ ਐ। ਇਹ ਹੈਗੇ ਤਾਂ ਮਾਈਕਰੋ ਵਾਲੇ ਨੇਗੇ, ਮਾਈਕਰੋ ਦੇ ਵਿੱਚ ਧਰ ਕੇ ਬਸ ਐਦਾਂ ਹੀ ਲਿਫਾਫਾ ਐਂ ਫੁੱਲ ਜਾਂਦੇ ਨੇ ਇਹ ਵਿੱਚ ਹੀ, ਵੀ ਕੁਛ ਉਹ ਕਰਨ ਦੀ। ਪਰ ਆਪਾਂ ਹੁਣ ਮਾਈਕਰੋ ਹੈਗਾ ਤਾਂ ਹੈਗਾ, ਆਪਾਂ ਵਰਤਦੇ ਨਹੀਂਗੇ, ਪਰ ਆਪਾਂ ਹੁਣ ਇਹਦੇ ਵਿੱਚ ਹੀ ਇਹਨੂੰ ਪਾ ਕੇ ਸਾਰਾ ਕੁਛ ਇਸੇ 'ਚ ਹੀ ਬਣਾ ਦਾਂਗੇ। ਨਾਨ ਸਟਿਕ ਪੈਨ ਹੈਗਾ, ਇਹਨੂੰ ਆਪਾਂ ਖੋਲ ਦਈਏ। ਐਦਾਂ ਹੀ ਵਿੱਚੋਂ ਸਾਰਾ ਕੁਛ ਵਿੱਚ ਹੀ, ਘਿਓ ਵਗੈਰਾ ਇਹਦੇ ਸਾਰਾ ਕੁਛ ਵਿੱਚ ਹੀ ਹੁੰਦਾ, ਨੂਣ ਮਿਰਚ ਜੋ ਵੀ ਆਪਾਂ ਮਸਾਲਾ ਵਗੈਰਾ ਹੁੰਦਾ ਵਿੱਚ ਹੀ ਹੁੰਦਾ, ਆਪਾਂ ਕੁਛ ਨਹੀਂ ਕਰਨਾ ਇਹ। ਤੇ ਇਹਨੂੰ ਆਪਾਂ ਰੱਖ ਦਾਂਗੇ ਪੈਨ ਦੇ ਉੱਪਰ, ਗੈਸ ਚਲਾਵਾਂਗੇ ਹੁਣ ਆਪਾਂ। ਇਹਨੂੰ ਰੱਖ ਦਾਂਗੇ ਆਪਾਂ ਗੈਸ ਦੇ ਉੱਪਰ। ਉੱਪਰ ਦੇ ਦਾਂਗੇ ਆਪਾਂ ਇਹਦਾ ਢੱਕਣ ਤੇ ਬਸ ਇਹ ਹੁਣ ਬਣ ਜਾਣੇ। ਦੇਖਿਓ ਇਹਦੇ ਵਿੱਚ ਬਣਦੇ।
ਟੈਸਟ ਹੋਇਆ ਤੇਰਾ ਅੱਜ? ਟੈਸਟ ਹੋਇਆ ਤੇਰਾ ਅੱਜ?
ਨੋ।
ਹੋਇਆ ਨਹੀਂ? ਪੱਕੀ ਗੱਲ ਆ? ਆ ਦੇਖੋ, ਜਿਹੜਾ ਘਿਓ ਸੀਗਾ ਨਾ, ਉਹ ਮੈਲਟ ਹੋਣ ਲੱਗ ਗਿਆ ਹੌਲੀ ਹੌਲੀ। ਹੁਣ ਉਹ ਲੱਗ ਗਏ ਫੁੱਲਣ। ਉਹ ਦੇਖੋ, ਹੁਣ ਲੱਗ ਜਾਣਗੇ ਇਹ ਫੁੱਲਣ। ਭਰ ਜੂਗਾ ਇਹ ਸਾਰਾ ਪੈਨ ਜਿਹਾ, ਕਿਉਂਕਿ ਦੋ ਪਾਊਚ ਪਾਏ ਨੇਗੇ ਆਪਾਂ, ਦੋ ਪਾਊਚਾਂ ਨਾਲ ਇਹ ਫੁੱਲ ਹੋ ਜਾਂਦਾ। ਆਹ ਦੇਖੋ, ਲੱਗ ਗਈਆਂ ਖਿੱਲਾਂ ਬਣਨ। ਦੇਖੋ, ਇਹਦੀ ਖਿੱਲ ਵੀ ਨਾ ਬਹੁਤ ਸੋਹਣੀ ਬਣਦੀ ਹੈਗੀ। ਹੂੰ ਦੇਖੋ, ਹੂੰ ਹੁਣ ਦੇਖੋ ਕਿੰਨੀਆਂ ਫੁੱਲ ਗਈਆਂ, ਭਰਨ ਵਾਲਾ ਹੋ ਗਿਆ ਇਹ, ਭਰ ਹੀ ਗਿਆ ਲਗਭਗ ਸਾਰਾ। ਦੇਖੋ, ਬਣ ਗਈ ਪੌਪਕਾਰਨ। ਇਹਨੂੰ ਆਪਾਂ ਕੱਢ ਲਾਂਗੇ ਇਹਦੇ ਵਿੱਚ ਹੁਣ। ਖੜ ਜਾਓ, ਹੋ ਗਿਆ ਰੈਡੀ ਖਿੱਲਾਂ। ਲੈ ਉੱਤਮ, ਦੇਖ।
ਭਾਫਾਂ ਨਿਕਲੀ ਜਾਂਦੀਆਂ ਨੇ।
ਗਰਮ ਆ, ਦੇਖ ਕੇ ਖਾਈ।
ਹਾਏ ਹਾਏ,
ਗਰਮ ਆ,
ਕਿੰਨੇ ਕੋ
ਬਹੁਤ ਗਰਮ ਆ।
ਹੱਥ ਨਹੀਂ ਲਾ ਸਕਦਾ।
ਐਂ ਤਾਂ ਖਾ ਲਾ ਸਕਦਾ, ਪਰ ਧਿਆਨ ਨਾਲ ਖਾਈ। ਪੌਪਕਾਰਨ ਹੋ ਗਏ ਰੈਡੀ ਬਣ ਕੇ, ਬਹੁਤ ਸਵਾਦ ਨੇ।
ਬਹੁਤ ਟੇਸਟੀ ਹੈ।
ਗਰਮ ਨੇ ਹਜੇ। ਚਾਹ ਤੇਰੀ ਆਪ ਹੀ ਠੰਡੀ ਹੋ ਜਾਂਦਾ। ਮੈਂ ਪ੍ਰਦੀਪ ਨੂੰ ਦਿਖਾ ਕੇ ਹਟੀ ਆਂ ਉਹ ਵੀਡੀਓ, ਪ੍ਰਦੀਪ ਹੱਸੀ ਜਾਂਦਾ ਦੇਖ ਦੇਖ ਕੇ। ਕਦੇ ਜਾਇਓ ਨਾ ਨਾ, ਰੋਟੀ ਉੱਥੇ ਹੀ ਖਾਵਾਂਗੇ। ਕੀ ਕਰਦੇ ਹੋ ਤੁਸੀਂ ਅੰਦਰ?
ਪ੍ਰਦੀਪ ਕਹਿੰਦਾ ਵਿਚਾਰੀ ਜਸਪਾਲ।
ਮੈਂ ਕਿ ਰੋਜ਼ ਹੀ ਬਣਾਈ ਬਣਾਉਂਦੀ ਨਾ ਮੈਕਸ।
ਲਾਈਟ ਫੇਰ ਭੁੱਲ ਗਿਆ ਚਲਾਉਣੀ ਯਾਰ ਉਰੇ।
ਹੋਰ ਲੈਟ ਤਾਂ ਲਾ ਦਿੰਦੇ ਹੋਰ।
ਹੈਂ?
ਹਾਂ
ਮੈਂ ਤਾਂ ਹੀ ਕਹਿਣ ਆਈ ਹਾਂ ਜਾਇਆ
ਲੈ
ਭੁੱਲ ਗਏ ਅੱਜ ਯਾਰ।
ਨਾ ਰੋਟੀ ਉਰੀ ਬਣਾ ਲੈਣੇ, ਉਰੀ ਖਾ ਲੈ।
ਇਹ ਜਾਣੇ ਆ, ਉੱਧਰ ਪਈ ਆ ਦਾਲ ਦੂਲ।
ਸਵੇਰੇ ਲਵਾਵਾਂਗੇ ਜਿੰਮੀ ਤੋਂ ਯਾਰ। ਹੈਂ?
ਹਾਂ
ਸਵੇਰੇ ਲਗਾਉਣੇ ਬੱਲਬ ਅੰਦਰ।
ਹੋਰ
ਉਹ ਉੱਥੋਂ ਨਾ ਐ, ਉਹ ਉੱਥੋਂ ਤਾਰ ਦੇਖ। ਹੈਂ?
ਹਾਂ
ਉਹ ਉੱਥੋਂ ਤਾਰ ਲਾ ਕੇ ਬਿਜਲੀ ਇੱਥੇ ਲਾ ਦਾਂਗੇ ਬੋਰਡ, ਇੱਥੋਂ ਅੰਦਰ ਲਾ ਦਾਂਗੇ।
ਹਾਂ ਹਾਂ। ਅੰਦਰ ਕੀ ਦੇਖਦੇ ਹੋ ਹੁਣ ਤੁਸੀਂ? ਦੀਦਾ ਗਾ ਦੀਦਾ ਗਾ ਹੁਣ ਕੀ ਦੀਦਾ, ਸਵੇਰੇ ਦੇਖਾਂਗੇ।
ਨਹੀਂ ਦੇ- ਦੇਖ ਕੇ ਆਉਣਾ ਕਿੰਨਾ ਕੰਮ ਕਰਿਆ,
ਆ ਜਾਓ
ਦੇਖ ਕੇ ਆਉਣਾ ਮੈਂ ਤਾਂ।
ਆ ਜਾਓ ਫਿਰ, ਮੈਂ ਵੀ ਜਾਊਂਗੀ ਫਿਰ ਨਾਲ।
ਹੈਂ? ਆਇਆ ਚੱਲੀਏ।
ਅੰਦਰ ਚਾਨਣ ਨਹੀਂ ਨਾ ਪੈਂਦਾ ਉਹਦੇ ਕਰਕੇ।
ਚਾਨਣ ਤਾਂ ਦੇ ਮੋਬਾਈਲ ਦਾ ਮੇਰਾ।
ਦੇਖੋ ਬਾਈ ਸਾਡਾ ਘਰ ਉੱਪਰਲਾ ਫਰੰਟ ਇਹਦਾ ਇਹ ਇੰਨਾ ਬਣ ਗਿਆ, ਇੰਨਾ ਬਣ ਗਿਆ ਸਾਡੇ ਘਰ ਦਾ ਫਰੰਟ।
ਐਨੀ
ਸਾਨੂੰ ਬਹੁਤ ਖੁਸ਼ੀ ਆ। ਕਿਤਨੀ ਖੁਸ਼ੀ, ਕਿਤਨੀ ਖੁਸ਼ੀ, ਕਿਤਨੀ ਇੰਨੀ ਖੁਸ਼ੀ ਆ ਇਹਨਾਂ ਨੂੰ, ਸਾਨੂੰ ਵੀ ਆ।
ਪੂਰੀ ਖੁਸ਼ੀ, ਐਨੀ ਐਨੀ ਇੰਨੀ ਖੁਸ਼ੀ ਹੈ।
ਸਾਰਿਆਂ ਦੇ ਰੱਬ ਪ੍ਰਮਾਤਮਾ ਸਾਰਿਆਂ ਦੇ ਘਰ ਬਣਾਵੇ।
ਦੇਖੀਏ।
ਹੈ
ਆ ਦੇਖ ਕੇ
ਕੀ ਦੇਖ ਕੇ ਆਈਏ?
ਅੰਦਰੋਂ ਕਿੰਨਾ ਕੁ ਰਹਿ ਗਿਆ, ਕਹਾਂ ਤੋਂ ਦੇਖ ਕੇ ਆਈਏ।
ਤਾਂ ਦੀਦਾ ਨਹੀਂ, ਰਾਤ ਕੱਲ ਵੀ ਹਨੇਰੇ ਚ ਬਣੀ ਆ ਵੀ।
ਚੱਲ ਮੈਂ ਚੜਦਾ, ਤੂੰ ਤਾਂ ਦੇਖ ਕੇ ਆ ਜਾ।
ਚਲੋ ਫਿਰ ਮੈਂ ਵੀ ਆ ਗਈ। ਇੱਧਰ ਫਰੰਟ ਕੈਮਰੇ 'ਚ ਸ਼ਾਇਦ ਦੀਂਦਾ ਹੋਵੇ ਮੈਨੂੰ ਲੱਗਦਾ ਹੈ।
Back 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 back.
ਲੈ ਤੁਸੀਂ ਮੈਨੂੰ ਉਹ ਕਵਰ ਕਰੀ ਚੱਲੋ।
ਆ ਜਾ ਉੱਤਮ, ਇੱਧਰ ਡਿੱਗੇਂਗੀ।
ਆਪਾਂ ਚੱਲਦੇ ਆਂ ਜੀ ਉੱਤੇ। ਅਸੀਂ ਰਾਤ ਨਹੀਂ ਆਉਨੇ ਹੁੰਨੇ ਆਗੇ ਘਰ ਦੇਖਣ, ਕਿਉਂਕਿ ਦਿਨੇ ਨਾ ਇੱਥੇ ਮਿਸਤਰੀ ਲੱਗੇ ਹੁੰਦੇ ਨੇਗੇ, ਤਾਂ ਕਰਕੇ। ਥੱਲੇ ਤਾਂ ਆਪਣਾ ਹੋ ਗਿਆ ਕੰਮ ਖਤਮ, ਹੁਣ ਉੱਪਰਲਾ ਪੋਰਸ਼ਨ ਚੱਲੀ ਜਾਂਦਾ। ਸਾਹ ਚੜ ਗਿਆ ਓਏ, ਮੈਂ ਨਾ ਡਿੱਗ ਵੀ ਸੀ ਉੱਥੇ।
ਬਾਥਰੂਮ ਤਾਂ ਬਹੁਤ ਵੱਡਾ ਉਹ ਆ ਸੀ, ਇੱਧਰ ਦੀ ਆ।
ਕਿੱਥੇ ਆ ਬਾਥਰੂਮ? ਵਾਓ, ਇਹ ਹਾਂ ਬਾਥਰੂਮ ਤਾਂ ਕਿੱਡਾ ਬਣ ਗਿਆ, ਵਿੱਚ ਹੀ ਸ਼ਾਵਰ ਹੈ ਇਹਦੇ।
ਠੀਕ ਹੈ। ਹੋਰ ਹੁਣ ਇੱਥੋਂ ਤੱਕ ਐ ਸ਼ਾਵਰ ਬਣ ਜੂਗਾ।
ਇੱਧਰ ਦੀ ਦਿਖਾ, ਆ ਬਣ ਗਿਆ ਆਪਣਾ ਬਾਥਰੂਮ ਉੱਪਰਲਾ। ਇਹ ਦੋ ਕਮਰਿਆਂ ਦੇ ਵਿਚਾਲੇ ਆ, ਪਰ ਅਟੈਚ ਨਹੀਂ ਹੈਗਾ।
ਖੁੱਲਾ ਐ ਚੌੜਾ ਤਾਂ ਬਹੁਤ ਆ, ਐ ਤਾਂ ਬਹੁਤ ਚੌੜਾ, ਲੰਬਾ ਘੱਟ ਆ, ਚੌੜਾ ਜ਼ਿਆਦਾ।
ਹਾਂ ਚੌੜਾ ਜ਼ਿਆਦੇ ਆ ਹਨਾ।
ਫਿਰ ਇੱਥੇ ਤੱਕ ਤਾਂ ਸ਼ਾਵਰ ਬਣ ਜੂ, ਇੱਧਰ ਸਿੰਕ ਲੱਗ ਜੂ, ਸੀਟ ਲੱਗ ਜੂ।
ਕਿੱਥੇ ਤੱਕ ਸ਼ਾਵਰ ਬਣ ਜੂ? ਇੱਥੇ ਤੱਕ ਐਵੇਂ।
ਇੱਥੇ ਤੱਕ, ਇੱਥੇ ਤੱਕ। ਜਾਂ ਕੋਈ ਹੋਰ ਸਟਾਈਲ ਨਾਲ ਬਣਾ ਦੇਣਗੇ ਹੈ,
ਆ ਆਪਣਾ ਇੱਕ ਰੂਮ ਆ ਸੀਗਾ।
ਜਾਂ ਐਂ ਬਣਾ ਦੇਣਗੇ, ਜਾਂ ਐਂ ਬਣਾ ਦੇਣਗੇ ਤੇ ਐਂ ਸ਼ਾਵਰ ਬਣਾ ਦਾਂਗਾ।
ਹੂੰ
ਇੱਟਾਂ ਚ ਨਾ ਡੇਪੀ ਫੇਰ ਤੂੰ ਪ- ਬੂਟ ਤੇਰਾ ਪਹਿਲਾਂ ਹੀ ਲੱਭ- ਇੰਨਾ ਇੰਨਾ ਐਂ ਬਣਾ ਦੇਣਗੇ ਜਿਵੇਂ ਆਹ ਇੰਨਾ ਐ ਨਾ ਉਹਨਾਂ ਨਾਲ ਕਰ ਦੇਣਗੇ ਇੱਥੇ ਤੱਕ ਐਂ।
ਕੀ ਕਹਿੰਦੇ ਹੋ? ਹਾਂ ਹਾਂ
ਇੱਥੇ ਸੀਟ ਲੱਗ ਜੂਗੀ।
ਅਸੀਂ ਖੜੇ ਆਂਗੇ ਬੂਤੀਆ ਹਵੇਲੀ 'ਚ। ਸਾਡਾ ਇਹ ਰੂਮ ਬਣਿਆ, ਇਹ ਰੂਮ ਵੀ, ਇਹ ਆਹ ਰੂਮ ਕਿੱਡਾ ਖੁੱਲਾ ਬਣ ਗਿਆ ਹਨਾ।
ਲੈ ਹੋਰ ਹੁਣ ਬਹੁਤ ਖੁੱਲ੍ਹਾ।
ਇੱਥੇ ਗਾ- ਇਹ ਥੱਲੇ ਗਿੱਲਾ ਬਾਈ, ਗਿੱਲੇ 'ਚ ਨਾ ਵੜ ਜਿਓ।
ਕੋਈ ਨਹੀਂ, ਆ ਪੰਜ ਇੰਚੀ ਕੰਧ ਕਰਤੀ ਆ, ਦੇਖ ਹੋਰ ਹੋਰ ਵੱਧ ਗਿਆ ਪੰਜ ਇੰਚ।
ਹਾਂ ਓਏ, ਆਹ ਰੂਮ ਤਾਂ ਬਹੁਤ ਖੁੱਲਾ ਬਣ ਗਿਆ ਹਨਾ ਉੱਤੇ ਵਾਲਾ।
ਹਾਂ, ਵਾਧੂ ਖੁੱਲਾ ਹੋਰ ਆ ਗਿਆ ਨਜ਼ਾਰਾ ਆ ਗਿਆ ਤਾਂ ਹੋਰ ਹੁਣ ਰਸੋਈ ਦਿਖਾ।
ਹੈਂ, ਬੈੱਡਰੂਮ ਬਹੁਤ ਸੋਹਣਾ ਬਣੂਗਾ ਇੱਥੇ ਤਾਂ। ਆਪਣੀ ਭਲਾ ਦੀ ਇਹ ਲੌਬੀ ਵਾਹਵਾ ਉੱਪਰਲੀ ਵੀ ਹੈ।
ਹੂੰ
ਆਹ ਆਹ ਬਈ ਕਿਚਨ ਥੱਲੇ ਵਾਲੀ ਨੂੰ ਤਾਂ ਬਹੁਤ ਵੱਡੀ ਬਣ ਗਈ ਇਹ।
ਜੀ ਇੱਕ ਵੀ ਤਗੜੀ ਕਿਤਨਾ।
ਇਹ ਕਿਚਨ ਸਾਡੀ ਥੱਲੇ ਵਾਲੀ ਜਿਹੜੀ ਕਿਚਨ ਆ ਗਈ, ਉਹਦੇ ਨਾਲੋਂ ਵੱਡੀ ਹੈਗੀ।
ਫਿਰ ਆ ਕੰਧ ਸਿੱਧੀ ਕਰਤੀ ਨਾ ਇੱਥੇ।
ਹਾਂ ਹਾਂ, ਇਹ ਕੰਧ ਸਿੱਧੀ ਕਰਤੀ, ਜਿਹੜੀਆਂ ਆਹ ਦੋ ਕੰਧਾਂ ਨੇ, ਜਿਹੜੀ ਥੱਲੇ ਵਾਲੀ ਆ ਉਹਦੇ ਵਿੱਚ ਇਹ ਕੰਧ ਸਿੱਧੀ ਨਹੀਂ ਹੈਗੀ, ਹਨਾ ਜੀ।
ਹਾਂ, ਪਿੱਛੇ ਨਾ ਡਿੱਪੀ, ਪਿੱਛੇ ਖਾਲੀ ਹੈ, ਸਿੱਧੇ ਹੀ ਹੈ ਪੌੜੀਆਂ ਹਲੇ।
ਆਹ ਦੇਖੋ ਉੱਥੋਂ ਆਪਣੀਆਂ ਜਿਹੜੀਆਂ ਪੌੜੀਆਂ ਆਉਂਦੀਆਂ ਨੇ ਚੜ੍ਹ ਕੇ।
ਪੌੜੀ ਇੱਥੋਂ ਦੀ ਵੀ ਚੜ ਜੂ ਜੇ ਚੜਾਉਣੀ ਆ ਤਾਂ। ਹਾਂ,
ਆ ਪਿੱਛੇ ਆਪਣੇ ਬੈਕ ਤੇ ਆ। ਹਾਂ, ਆਹ ਵਿੰਡੋ ਐਵੇਂ ਨਾ ਖਿੜਕੀਆਂ ਐ ਭਰਦੇ ਨੇ ਬਜਰੀ ਦੇ ਨਾਲ।
ਐਂ ਭਰ ਕੇ ਜਾਂਦੇ ਨੇ ਬਜਰੀ ਨਾਲ, ਖਾਲੀ ਹੁੰਦੀ ਹੈ, ਬਜਰੀ ਨਾਲ ਭਰ ਗਏ।
ਆ ਭਰ ਕੇ ਗਏ ਨੇਗੇ ਅੱਜ। ਆ ਲੱਗ ਗਈ ਇੱਧਰ ਆ ਆਪਣੀ ਵਿੰਡੋ।
ਹੁਣ ਕੁੱਟ ਇਹ ਥੱਲੇ ਪਾਸਾ ਲੱਗਦਾ, ਹੇਠਾਂ ਲੱਗਦਾ ਇਹ ਪਾਸਾ।
ਅੱਛਾ, ਜਿਹੜੀ ਬਰੇਤੀ ਥੱਲੇ ਪਈ ਸੀ ਉਹ ਤਾਂ ਚੜਾ ਗਏ ਅੱਜ।
ਹਾਂ, ਨਿਬੇੜ ਤਾਂ ਮਸ਼ੀਨ ਵੀ ਛੱਡੇ।
ਹਾਂ, ਸਾਰਾ ਕੁਝ ਤਾਂ ਚੜਾ ਲਿਆ ਹੁਣ ਜਿੰਨਾ ਲੱਗਣਾ ਸੀ।
ਹੋਰ ਹੁਣ ਹਾਂ, ਇੱਟ ਚੜਾ ਲਈ ਸਾਰੀ, ਰੇਤੀ ਚੜਾ ਲਈ, ਉਹ ਨਿਬੜ ਗਿਆ ਸਾਰਾ। ਹਾਂ ਤੇ ਸਾਰੇ ਰੇਤੀ ਦੇ ਗੱਟੇ ਭਰੇ ਹੋਏ ਨੇ।
ਪਹਿਲਾਂ ਅਸੀਂ ਸੋਚਦੇ ਸੀ ਵੀ ਥੱਲੇ ਵਾਲਾ ਪੋਰਸ਼ਨ ਹੀ ਪਾਉਣਾ ਹਨਾ, ਫੇਰ ਅਸੀਂ ਥੱਲੇ ਵਾਲੇ ਤੋਂ ਉੱਪਰ ਵਾਲੇ ਤੇ ਆ ਗਏ। ਉੱਪਰ ਵਾਲੇ 'ਚ ਪਹਿਲਾਂ ਅਸੀਂ ਸੋਚਿਆ ਵੀ ਇੱਕ ਕਮਰੇ ਹੀ ਪਾਉਣਾ, ਫਿਰ ਇੱਕ ਕਮਰੇ ਤੋਂ ਦੋ ਕਮਰੇ ਤੇ ਆ ਗਏ, ਦੋ ਕਮਰੇ ਪਾਉਣੇ ਨੇ। ਫਿਰ ਦੋ ਕਮਰਿਆਂ ਤੋਂ ਅਸੀਂ ਵਿੱਚ ਹੀ ਕਿਚਨ ਵਾਲਾ ਕੰਮ ਲੈ ਲਿਆ, ਫਿਰ ਕਿਚਨ ਵਾਲਾ ਕੰਮ ਲੈ ਕੇ ਲੌਬੀ ਵੀ ਛੱਤ ਲਈ।
ਆਈ ਨਹੀਂ।
ਆ ਗਈ। ਮੈਂ ਨਾ ਡਰਦੀ ਆ ਇੱਥੇ ਡਿੱਗ ਨਾ ਜਾਵਾਂ ਕਿਤੇ।
ਅਸਲ ਵਿੱਚ ਇਹ ਸ਼ੀਸ਼ਾ ਇੱਧਰ ਨੂੰ ਨਾ ਇਹਨਾਂ ਨੇ। ਇੱਧਰ
ਆ ਵਿੰਡੋ ਆ ਆਪਣੇ ਫਰੰਟ ਵਾਲੇ ਰੂਮ ਸੀ ਜਿਹੜੇ ਰੂਮ ਨੇ ਮੂਹਰਲੇ, ਉਹਨਾਂ ਦੀ ਵਿੰਡੋ ਆ ਗਈ ਇਹ।
ਉੱਤਮ ਆ, ਉਹ ਖੜਾ ਉੱਤਮ ਦੇ ਆ ਉਹਦੇ ਉੱਤਮ ਓਏ, ਚਾਨਣ ਬਹੁਤ ਆ ਥੱਲੇ ਉਹਦੇ।
ਕਿੱਥੇ? ਥੱਲੇ ਮਾਰਿਓ ਕੈਮਰਾ ਮਾੜਾ ਜਿਹਾ ਚਾਨਣ। ਨਹੀਂ ਨਹੀਂ, ਇੱਧਰ ਨਹੀਂ,
ਹਾਂ, ਉਹ ਦੇਖ ਉੱਤਮ ਓਏ।
ਉਹ ਖੜਾ ਉੱਤਮ। ਆ ਸਾਡਾ ਘਰ ਆ, ਪਹਿਲਾਂ ਵਾਲਾ ਘਰ ਆ, ਇੱਧਰ ਦਿਖਾਉਨੇ ਆਪਾਂ। ਇਹ ਨਾ ਘਰ ਸੀ ਜਿਹੜਾ ਸਾਡਾ, ਇਹ ਦੋ ਪਾਸੇ ਰਿਹਾਇਸ਼ ਵਾਲਾ ਬਣਿਆ ਹੋਇਆ ਸੀ। ਇੱਕ ਉਧਰ ਉਧਰ ਰਹਿਣ ਵਾਲਾ ਘਰ ਸੀਗਾ, ਇੱਕ ਜਿੱਧਰ ਆ ਹੁਣ ਘਰ ਪਾ ਕੋਠੀ ਬਣ ਰਹੀ ਹੈ ਇੱਧਰ ਵੀ। ਇਹ ਮਤਲਬ ਕਿ ਦੋ ਦੇ ਹਿਸਾਬ ਨਾਲ ਬਣਿਆ ਹੋਇਆ ਸੀ, ਦੋ ਘਰਾਂ ਦੇ ਹਿਸਾਬ ਨਾਲ।
ਉਹ ਵੀ ਦੋ ਦੇ ਉਹ ਦੋ ਦੇ ਹਿਸਾਬ ਨਾਲ ਹੁਣ ਬਣਾਇਆ ਹੋਇਆ ਉਹ ਸਾਹਮਣੇ।
ਉਹ ਸਾਡਾ ਹੈਗਾ ਪਸ਼ੂ ਵਾਲਾ ਘਰ। ਉਹਦੇ ਦੀਦੀ ਆਈ ਜਾਂਦੀ ਹੈ ਮੇਰੀ ਜਠਾਣੀ। ਉਹ ਸਾਡਾ ਹੈਗਾ ਪਸ਼ੂ ਵਾਲਾ ਘਰ ਹੈਗਾ।
ਉਹ ਉੱਧਰ ਵਿਆਹ ਕੇ ਤੇ ਲਾਈਟਾਂ ਹੀ ਚੱਲੀ ਜਾਂਦੀਆਂ ਉਹ ਤਾਂ ਉਹ ਉੱਧਰ ਲੱਗਦੀਆਂ ਨੇ ਤਾਂ।
ਕਿੱਥੇ? ਆ ਆਪਣੇ ਘਰ ਦਾ ਹੈਗਾ ਗੇਟ, ਮੇਨ ਗੇਟ ਆ। ਟਰੈਕਟਰ ਆਪਣਾ ਬਾਹਰ ਖੜਾ ਗਾ। ਆਹ ਘਰ
ਉਹਨਾਂ ਨੇ ਵੀ ਦੇਖ ਦੋ ਤਰ੍ਹਾਂ ਦੀ ਦੋ ਦੀ ਵੰਡ ਕੰਪਨੀ ਬਣਾਤੀ।
ਕਿੰਨਾ ਨੇ?
ਉਹ ਸਾਹਮਣੇ ਦੇਖ ਦੋ ਚੁਬਾਰੇ
ਹਾਂ,
ਆਹ ਟੈਂਕ ਪਾਣੀ ਵਾਲਾ ਖਾਲੀ ਹੋ ਗਿਆ।
ਦੋ।
ਹਾਂ, ਆ ਸਾਡੀ ਟੈਂਕੀ ਆ ਪਾਣੀ ਵਾਲੀ ਪੁਰਾਣੀ।
ਦੋ ਹਜ਼ਾਰ ਚ ਬਣਿਆ ਹੋਇਆ ਹੈ।
ਇਹ ਦੋ ਹਜ਼ਾਰ ਸੰਨ ਦਾ ਬਣਿਆ ਹੋਇਆ ਆਹ ਵਾਲਾ ਘਰ ਸਾਡਾ, ਦੋ ਹਜ਼ਾਰ ਸੰਨ ਦਾ। ਹੁਣ ਦੇਖ ਲਓ ਕਿੰਨੇ ਸਾਲ ਹੋ ਗਏ, ਚੌਦਾਂ ਚੌਵੀ ਚੌਵੀ ਸਾਲ ਹੋ ਗਏ।
ਚੌਵੀ ਚੌਵੀ ਚੌਦਾਂ ਨਹੀਂ, ਚੌਵੀ।
ਉਹ ਚੌਵੀ ਸਾਲ ਹੋ ਗਏ ਓਏ। ਡਿੱਗ ਗਈ ਇੱਥੇ, ਇੱਥੇ ਡਿੱਗ ਗਈ ਮੈਂ। ਆ ਫੜਿਓ।
ਨਵਾਈ ਉੱਤੋਂ ਓਏ, ਚਿੱਚੜੇ ਦੇ ਕੰਨ ਤੇ ਵੀ ਲੱਗ ਰਿਹਾ ਇੱਕ।
ਇੱਕ ਤਾਂ ਲਾਇਆ ਅੰਦਰ ਇਹ।
ਅੱਖ ਉੱਤੇ ਲੱਗ ਰਿਹਾ।
ਲਾ ਹੈ।
ਅੰਦਰ ਲਾਇਆ।
ਇਹ ਵਿਚਾਰਾ ਸਵੇਰੀ ਆਊਂ।
ਇਹ ਵੀ ਕੀ ਕਰੇ ਵਿਚਾਰਾ ਇਹ। ਪੱਕੀ ਗੱਲ ਆ, ਨਵਾਏਂਗਾ?
ਸਾਈਕਲ ਤੇ ਆਊਂ ਮੈਂ ਸਵੇਰੇ।
ਸਾਈਕਲ ਤੇ ਆਏਗਾ?
ਹੋਰ ਮਾਂ, ਮੈਂ ਕੋਈ ਨਾ ਸਵੇਰੇ ਸਾਈਕਲ ਤੇ ਆਉਂਗਾ।
ਨਾ ਉਹ ਕੋਠੀ ਦੇ ਅੰਦਰ ਵਧੀਆ ਕਿੱਲੀ ਜਿਹੀ ਕੱਢ ਕੇ
ਤੇ ਇਹ ਕਹਿੰਦਾ ਟੱਕ ਜਾ, ਕਹਿੰਦਾ ਸਿਰ ਚ ਓਏ।
ਸਵੇਰੇ ਤੱਕ।
ਉਹ ਲੱਗਦਾ ਨਾ।
ਉਹ ਠੰਡ ਹੁੰਦੀ ਆ ਰਾਤ ਨੂੰ ਬਾਹਰ ਤਾਂ।
ਮੈਂ ਕੱਲ ਨੂੰ ਆਉਂਗਾ ਇਹਨੂੰ, ਸਵੇਰੇ ਸਵੇਰੇ ਆ ਜਾਊਂਗਾ, ਜਮੇ ਸਵੇਰੇ।
ਸ਼ੈਂਪੂ ਉੱਥੇ ਪਿਆ, ਨਵਾ ਦੀ।
ਮੈਂ ਤਾਂ ਨਵਾਉਂਗਾ।
ਆ ਡੈਡੀ ਨੂੰ ਨਾਲ ਹੀ ਆਪਦੇ ਨਾਲ।
ਡੈਡੀ ਤਾਂ ਗੜੇ ਨੂੰ, ਡੈਡੀ ਤਾਂ ਆਪ ਨਹੀਂ ਨਹਾਉਂਦਾ, ਕੁੱਤੇ ਨੂੰ ਕਿੱਥੇ।
ਬਣ ਗਈ ਰੋਟੀ?
ਆ ਕਹਾਂ ਚੜਿਆ ਨਹੀਂ ਸੀ ਉੱਥੇ।
ਚੜੇ ਉੱਤੇ ਚੜਿਆ।
ਨਹੀਂ, ਮਿੱਟੀ ਦੇ ਮੈਂ ਬੈਠਾ ਕੁੱਤਾ ਹਨਾ।
ਰੋਟੀ ਖਾ ਲਓ ਗਾਇਸ ਵੀਰੇ।
ਮੋਲ।
ਗਾਇਸ ਵੀਰੇ, ਗਾਇਸ ਵੀਰੇ ਵਾਲੀ ਭੈਣ ਵੱਧ ਦੇਖਦੇ ਨਾ ਤਾਂ ਕਰਕੇ।
ਨਹੀਂ ਸਰ।
ਉਹ ਭੈਣ ਦੇ ਬਲੌਗ ਵਧੀਆ ਹੁੰਦੇ ਆ ਜਿਹੜੀ ਗਾਇਸ ਵੀਰੇ ਕਰਦੀ ਹੁੰਦੀ ਆ।
ਉਰੇ ਆ।
ਉਹ ਜਿਹੜੀ ਲੁਧਿਆਣੇ ਵਾਲੀ ਆ,
ਹਾਂ, ਹੈਲੋ ਗਾਇਸ ਵੀਰੇ, ਗਾਇਸ ਭੈਣੋ।
ਉਹਨੂੰ ਲੋਕ ਬਹੁਤ ਕਮੈਂਟ ਕਰਦੇ ਨੇ ਤੇ ਚੌਲ ਬਹੁਤ ਖਾਂਦੀ ਹੈ।
ਹਾਂ, ਉਹ ਬਹੁਤ ਖਾਂਦੀ ਆ ਭਾਈ ਚੌਲ ਤਾਂ।
ਚੌਲ ਵੀ ਤਾਂ ਪਰੌਂਠੇ ਵੀ ਬਹੁਤ ਖਾਂਦੀ ਹੈ, ਹਨਾ? ਇੱਕ ਉਹ ਕੀ ਉੱਥੇ ਖਾਧਾ ਸੀ, ਡੋਸਾ।
ਹੱਥਾਂ ਦੇ ਗਲਵਸ, ਮੈਂ ਗਲਵਸ ਪਏ ਆ, ਗਲਵਸ ਪਏ ਆ।
ਡੋਸਾ ਡੋਸਾ ਤਾਂ ਵਿਚਾਰੀ ਹੁਣੀ ਖਾਣ ਲੱਗੀ ਆ।
ਨਾ।
ਉਵੇਂ ਨਹੀਂ, ਜਿਹੜੇ ਮੱਝਾਂ ਨੂੰ ਹੁੰਦਾ ਕੋਈ ਬੁਰਸ਼ ਵਰਸ਼।
ਪਿਆ ਉਰੇ ਗਲਵਜ਼, ਉਹਨਾਂ ਵਾ- ਜਿਹੜੇ ਮਿਸਤਰੀ ਇੱਟਾਂ ਵਾਸਤੇ ਵਰਤਦੇ ਨੇ, ਉਹ ਗਲਵਜ਼ ਪਏ ਨੇ।
ਔਰ ਉਹ ਤੇ ਕੰਡੇ ਨਹੀਂ ਹੁੰਦੇ।
ਉਹ ਨਹੀਂ ਹੈਗਾ ਜਿਹੜਾ ਤੂੰ ਤਾਂ ਆਨਲਾਈਨ ਕਹਿਣਾ ਵੀ ਕੰਡਿਆਂ ਵਾਲਾ ਹੱਥ ਚੜ ਜਾਂਦਾ ਜਿਹੜਾ ਵੀ ਉਹ ਬਸ ਉਹ ਚੜ ਕੇ ਉਹ ਤੇ ਵੀ ਨਵਾ ਦਿਆ ਕਰਾਂ ਮੈਂ ਹੈਂ।
ਹਾਂ। ਹੂੰ।
ਨਵਾ ਦੀ ਇਹਨੂੰ। ਗਲਵਜ਼ ਚੜਾ ਲਈ ਹੱਥਾਂ ਤੇ, ਗਲਵਜ਼ ਚੜਾ ਕੇ ਨਵਾ ਦੀ।
ਹਾਂ।
ਆਉਂਦੇ ਆ ਉਹ ਪੰਜਾਹ ਰੁਪਏ ਦੇ ਆਉਂਦੇ ਆ, ਚੜਾ ਕੇ ਨਵਾ ਦੀ।
ਰੁਪਿਆ
ਕਾਲੇ ਭਾਈਆਂ ਦੇ ਪਏ ਆ,
ਹੈਂ?
ਕਾਲੇ ਭਾਈਆਂ ਦੇ।
ਉੱਥੋਂ ਲੈ ਕੇ ਆਉਂਗਾ।
ਪੰਜਾਹ ਦੇ ਦੋ ਆਉਂਦੇ ਆ।
ਦੋ ਹੀ ਚਾਹੀਦੇ ਆ।
ਹਾਂ, ਦੋਨੇ ਚੜਾ ਕੇ ਨਵਾ ਦੇਗਾ।
ਮੈਂ ਇੱਥੋਂ ਸੱਤਰ ਕੁ ਰੁਪਏ ਲੈ ਜਾਊਂਗਾ ਘਰੋਂ।
ਹਾਂ,
ਕੀ ਪਤਾ ਜ਼ਿਆਦਾ ਰੇਟ ਤੇ ਆਉਣ।
ਪੰਜਾਹ ਦੀ ਨੇ, ਮੈਨੂੰ ਪਤਾ ਪੱਕਾ।
ਪੱਕਾ ਨਹੀਂ ਪਤਾ ਨਾ। ਸੱਤਰ ਰੁਪਏ ਲੈ ਕੇ ਜਾਊਂਗਾ।
ਸੱਤਰ ਲੈ ਜਾਏਗਾ ਫੇਰ।
ਬਸ ਫਿਰ ਆਉਣ ਸਾਰ ਉਧਰੋਂ ਆਉਂਗਾ ਮੈਂ, ਬਸ ਇੱਧਰ ਜਾ ਕੇ ਵਾਪਸ ਮੁੜ ਕੇ ਇੱਥੇ ਆ ਕੇ ਉਹ ਟੱਬ ਕਰ, ਟੱਬ 'ਚ ਪਾਉਂਗਾ ਉਹ ਕੀ ਕਹਿੰਦੇ ਆ ਪਾਣੀ, ਉਹ 'ਚ ਦਾ ਹਲਕਾ ਜਿਹਾ ਸ਼ੈਂਪੂ ਡੋਲ ਦੂੰਗਾ, ਇਹਨੂੰ ਬਣੂ ਵਿੱਚ ਮੈਂ।
ਹੂੰ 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 ਕੀ ਹੂੰ ਨਹੀਂ, ਸ਼ੈਂਪੂ ਤਾਂ ਉੱਥੇ ਪਿਆ ਹੈ ਚਿੱਚੜਾਂ ਵਾਲਾ। ਇਹਨੂੰ ਨਮਾ ਕੇ ਸਮਾਰ ਕੇ, ਸ਼ੈਂਪੂ ਧੋਣਾ ਨਹੀਂ,
ਕਹਿੰਦੀ ਫਿਰ ਭਾਈ ਉੱਥੇ ਬਹੁਤ ਨਾ ਖਾਓ, ਥੋੜੀ ਖਾਊਗੀ।
ਹੂੰ ਹੂੰ।
ਨਮਾ ਕੇ ਐਂ ਲੱਗੇ ਹੀ ਛੱਡਣਾ ਸ਼ੈਂਪੂ।
ਕਹਿੰਦੀ
ਲੱਗੇ ਚੀਜ਼ ਚੱਲ ਰਹੀ ਹੈ।
ਕੋਈ ਨਹੀਂ, ਤੂੰ ਉਹ ਵੀ ਖਾ ਲਈ, ਉਹ ਵੀ ਖਾ ਲਈ।
अक्कड़ बक्कड़ पूरे सौ सौ में निकला धागा, चोर
ਜਾ ਐਂ
ਚੋਰ ਨਿਕਲ ਕੇ
निकल के भागा।
ਕਰੀ।
ਬਾਗਾ।
चोर की दीदी बैठी थी, जूड़ा करके बैठी थी, चाय ला बेशरम ਮਾਂ ਦੇ ਸਾਈਡ।
ਕੱਟੇ ਦੇ ਸੋਲਾਂ ਸਬਸਕ੍ਰਾਈਬ ਆ ਗਏ।
ਹੂੰ।
ਕੱਟੇ ਦੇ ਮੁੰਡਾ ਉੱਤੋਂ ਜਿਹੜਾ ਸਾਢੇ ਸੋਲਾਂ ਸੌ ਸਬਸਕ੍ਰਾਈਬਰ ਸਬਸਕ੍ਰਾਈਬਰ
ਓਕੇ। ਅੱਛਾ, ਸਬਸਕ੍ਰਾਈਬਰ। ਉਹ ਵੀ ਵੀਡੀਓ ਬਣਾਉਂਦਾ।
ਬਾਲੀਆਂ ਉਹਦਾ ਡੋਹ ਲਾਉਂਦਾ ਫਿਲਟਰ ਮੂੰਹ ਤੇ, ਇੰਨਾ ਗੋਰਾ ਗੋਰਾ ਦਿੰਦਾ ਗਾ।
ਤੇ ਉਹ ਨਾ ਜਿਹੜਾ ਅਹ, ਉਹਦੇ ਮਾਂ ਵੀ ਹੁੰਦੇ, ਮਾਂ ਪੁੱਤ ਬਣਾਉਂਦੇ ਆ।
ਗਾਣਿਆਂ ਤੇ ਲਾਉਂਦਾ ਉਹ।
ਹਾਂ, ਮਾਂ ਪੁੱਤ ਹੁੰਦੇ, ਬਾਹਲੇ ਹੀ ਟੱਪਦਾ ਜੇ।
ਹੂੰ।
ਉਹ ਮੈਂ ਵੀ ਲਾ ਲੈਂਦਾ।
ਉਹਨੇ ਆਪਦੇ ਫੋਨ ਤੇ ਦਿਖਾਈ ਸਾਨੂੰ।
ਹੂੰ।
ਮੇਰੇ ਪੁਰਾਣੇ ਚੈਨਲ ਤੇ ਪਈ ਆ ਵੀਡੀਓ।
ਮੈਂ ਲੱਗਦਾ ਉਹੀ ਆ ਜਿਹੜਾ ਬਾਹਲੇ ਹੀ ਟੱਪਦਾ ਗਾ, ਉਹਦੀ ਮਾਂ ਮਧਰੀ ਜੀ ਹੈਗੀ, ਛੋਟੀ ਜੀ।
ਪਤਾ ਨਹੀਂ ਮਾਂ ਦਾ ਤਾਂ ਕਹੀ ਜੀ।
ਫਿਲਟਰ ਤਾਂ ਕੋਈ ਵੀ ਲਾ ਲੇ।
ਕੱਲੇ ਹੀ ਦੇਖੀ ਤੁਸੀਂ?
ਡੈਡੀ, ਫਿਲਟਰ ਤਾਂ ਕੋਈ ਵੀ ਲਾ ਲੇ।
ਹਾਂ,
ਤੇਰੇ ਜਿੱਡਾ ਮੁੰਡਾ ਉਹ।
ਉਮਰ ਦਾ ਵੱਡਾ ਹੋਊ।
ਨਾ, ਇਹਦੀ ਉਮਰ ਦਾ ਛੇਵੀਂ ਚ ਪੜਦਾ। ਇਹ ਕਿੰਨਵੀਂ ਚ?
ਛੇਵੀਂ।
ਛੇਵੀਂ ਚ।
ਛੇਵੀਂ ਚ ਉਹ ਪੜਦਾ।
ਕਿੰਨੇ ਸਬਸਕ੍ਰਾਈਬਰ ਨੇ ਉਹਦੇ?
ਸਕੂਲ ਤੋਂ ਬਾਅਦ ਹੋਟਲ ਤੇ ਜਾਂਦਾ ਗਾ ਕੰਮ ਕਰਨ, ਚਾਰ ਹਜ਼ਾਰ ਮਹੀਨੇ ਤੇ।
ਉਹਨੂੰ ਪਰਸੋਂ ਕਹੀ।